ਹਰਜੀਤ ਬਰਾੜ ਬਾਜਾਖਾਨਾ, ਅੱਜ ਵੀ ਗੱਲਾਂ ਹੁੰਦੀਆਂ ਗੱਭਰੂ ਦੀਆਂ। ਪਰ 16 ਅਪ੍ਰੈਲ 1998 ਨੂੰ ਕਹਿਰ ਭਰਿਆ ਦਿਨ ਚੜ੍ਹਿਆ ਤੇ 17 ਅਪ੍ਰੈਲ ਨੂੰ ਅਖਬਾਰ ਵਿੱਚ ਆਹ ਖਬਰ ਆ ਗਈ ਐਕਸੀਡੈਂਟ ਦੀ, ਜਦੋਂ ਇੱਕ ਕਬੱਡੀ ਦੇ ਚਾਰ ਮਹਾਨ ਸਿਤਾਰੇ ਹਰਜੀਤ ਬਰਾੜ ਬਾਜਾਖਾਨਾ, ਕੇਵਲ ਸੇਖਾ, ਤਲਵਾਰ ਤੇ ਇੱਕ ਹੋਰ ਗੱਭਰੂ ਐਕਸੀਡੈਂਟ ਵਿੱਚ ਸ਼ਿਕਾਰ ਹੋ ਗਏ ਹਾਦਸੇ ਦਾ। ਤੇ ਦੁਨੀਆ ਅੱਜ ਵੀ ਚੇਤੇ ਕਰਦੀ ਆ, ਹਰੇਕ ਮੈਚਾਂ ਵਿੱਚ ਗੱਲਾਂ ਹੁੰਦੀਆਂ ਪੁੱਤ ਬਰਾੜਾਂ ਦਾ, ਜਿਹਦਾ ਪਿੰਡ ਸੀ ਬਾਜਾਖਾਨਾ। ਅੱਜ ਵੀ ਗੱਲਾਂ ਕਰਦੇ ਆ ਲੋਕ। ਕੋਈ ਵਿਰਲਾ ਮਾਂ ਦਾ ਪੁੱਤ ਹੀ ਡੱਕਦਾ ਸੀਗਾ ਜਦੋਂ ਰੇਡ ਪਾਉਂਦਾ ਸੀ। ਨਾ ਉਹਦੇ ਵਰਗਾ ਸਰੀਰ ਅੱਜ ਤੱਕ, ਨਾ ਕਿਸੇ ਨੇ ਉਹਦੇ ਵਰਗੀ ਸਾਫ਼ ਸੁਥਰੀ ਖੇਡ ਖੇਡੀ ਰੇਡ।